ਬਈ ਮਗਰੋਂ ਦੁਕਾਨਦਾਰਾਂ ਨਾਲ ਲੜਨ ਨਾਲੋਂ ਤੇ ਲੋਕਾਂ ਦੀਆਂ ਮਿੰਨਤਾਂ ਕਰਨ ਨਾਲੋਂ ਹੁਣ ਸਮਾਂ ਕਿਸਾਨਾਂ ਕੋਲੇ ਵੀ ਜਿਹੜੀ ਵੈਰਾਈਟੀ ਦਾ ਤੁਹਾਡੇ ਅੱਗੇ ਲਾਉਣ ਦੇ ਚਾਹਵਾਨ ਹੋ ਤੁਸੀਂ, ਉਹ ਵੈਰਾਈਟੀ ਦਾ ਤੁਸੀਂ ਬੀਜ ਝਾੜ ਕੇ ਜਿਹੜਾ ਰੱਖ ਲਓ, ਕਿਉਂਕਿ ਬਈ ਆਪਣੇ ਆਸ ਗੁਆਂਢ ਦੋਸਤ ਮਿੱਤਰਾਂ ਕੋਲੇ, ਕਿਸੇ ਨਾ ਕਿਸੇ ਕੋਲੇ, ਹਰੇਕ ਕੋਲੇ ਉਹ ਵੈਰਾਈਟੀ ਹੁੰਦੀ ਹੈ। ਜਿਵੇਂ ਤੁਸੀਂ ਪੰਜਾਬ ਨੰਬਰ 1 ਦਾ ਬੀਜ ਲੈਣਾ, ਆਪ ਹੱਥੀਂ ਝਾੜੋ ਬਈ, ਨਾਲੇ ਤਾਂ ਤੁਹਾਨੂੰ ਕੁਆਲਿਟੀ ਦਾ ਪਤਾ, ਨਾਲੇ ਤੁਹਾਨੂੰ ਚੀਜ਼ ਦਾ ਪਤਾ। ਹੁਣ ਤਾਂ ਬੀਜ ਦੇ ਵੱਟੇ ਬੀਜ ਤੁਸੀਂ ਜੀਹਤੋਂ ਮਰਜ਼ੀ ਲੈ ਲਓ, ਕਿਉਂ ਕੋਈ ਐਡਾ ਕਿਸਾਨ ਉਹ ਨਹੀਂ ਹੁੰਦਾ ਵੀ ਤੁਹਾਨੂੰ ਬੀਜ ਨਾ ਦੇਵੇ ਅਗਲੇ ਦੇ, ਨਾਲੇ ਹੱਥੀਂ ਝਾੜ ਕੇ ਲਿਆਓ। ਮਗਰੋਂ ਤੁਸੀਂ ਦੁਕਾਨਾਂ ਤੋਂ ਖਰੀਦਦੇ ਹੋ ਬਈ ਜਾਂ ਕਿਸੇ ਤੋਂ ਮੁੱਲ ਲੈਂਦੇ ਹੋ, ਉਹ ਜਿਹੜਾ ਦੁਕਾਨਾਂ ਤੇ ਬੀਜ ਆਉਂਦਾ ਉਹਦੇ ਵਿੱਚ ਮਿਲਾਵਟ ਵਾਲੇ ਬੀਜ ਹੁੰਦੇ ਆ, ਇਹ ਨਹੀਂ ਪਤਾ ਉਹ ਮਸ਼ੀਨ ਵਾਲਿਆਂ ਚੋਂ ਭਰਿਆ ਹੁੰਦਾ ਕਿ ਕੀ ਕੀਤਾ ਹੁੰਦਾ, ਕਿਹੜਾ ਕਿਹੜਾ ਉਹ 'ਚ ਬੀਜ ਰਲਿਆ ਹੁੰਦਾ। ਮਗਰੋਂ ਆਪਾਂ ਦੁਕਾਨਦਾਰਾਂ ਨਾਲ ਲੜੀ ਜਾਂਦੇ ਆ। ਇੰਨੀ ਕੁ ਸੋਝੀ ਆਪਾਂ ਆਪ ਰੱਖੀਏ ਵੀ ਹੁਣ ਆਪਾਂ ਆਪਦਾ ਬੀਜ ਆ ਜਿਹੜਾ ਉਹ ਹੱਥੀਂ ਝਾੜ ਲਈਏ, ਨਾਲੇ ਲੁੱਟ ਤੋਂ ਬਚੀਏ ਤੇ ਨਾਲੇ ਆਪਣੇ ਕੋਲੇ ਚੀਜ਼ ਵਧੀਆ ਹੋਵੇ। ਕਿਉਂ ਬਈ ਉਦੋਂ 100, 125 ਰੁਪਏ ਕਿਲੋ ਬੀਜ ਦਾ ਰੇਟ ਚਲਿਆ ਜਾਂਦਾ। ਹਰੇਕ ਵੈਰਾਈਟੀ ਆ ਜਿਹੜੀ ਉਹ ਆਪਣੇ ਕਿਸਾਨਾਂ ਦੇ ਖੇਤਾਂ 'ਚ ਲੱਗੀ ਵੀ ਆ। ਕਿਸੇ ਨਾਲ ਗੱਲ ਕਰਕੇ ਤੁਸੀਂ ਕਿਸੇ ਦੇ ਖੇਤ 'ਚੋਂ ਦੋ ਗੱਟੇ, ਇੱਕ ਗੱਟਾ ਆਪਦੀ ਸਮਰੱਥਾ ਦੇ ਹਿਸਾਬ ਨਾਲ ਝਾੜ ਕੇ ਰੱਖ ਸਕਦੇ ਹੋ। ਤੇ ਬਈ ਇਹ ਗੱਲ ਤੇ ਜ਼ਰੂਰ ਧਿਆਨ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਕਰਿਓ। ਧੰਨਵਾਦ।